ਬਣਾਉਂਦੀ।
ਹਰਿਆਣਾ ਦੀ ਨਵੀਂ ਵਿਧਾਨ ਸਭਾ ਨੂੰ ਲੈ ਕੇ ਕਾਫੀ ਮੁੱਦਾ ਗਰਮਾਇਆ, ਕਿਸ ਤਰੀਕੇ ਨਾਲ ਵੇਖਦੇ?
ਨਹੀਂ, ਉਹ ਗਲਤ ਹੈ। ਉਹ ਬੀਜੇਪੀ ਦਾ ਮਤਲਬ ਜਿਹੜਾ ਉਹ ਕਾਰਵਾਈ ਆ ਮੋਦੀ ਦੀ ਵੱਲੋਂ, ਉਹ ਬਹੁਤ ਗਲਤ ਹੈ। ਹਰਿਆਣੇ ਦਾ ਉੱਤੇ ਕੋਈ ਹੱਕ ਨਹੀਂ ਬਣਦਾ। ਧੱਕੇ ਨਾਲ ਮਤਲਬ ਜਿਹੜਾ ਉਹ ਬੀਜੇਪੀ ਵੱਲੋਂ ਉੱਥੇ ਜਗ੍ਹਾ ਦੇਣੀ ਚਾਹੁੰਦੀ ਹੈ ਹਰਿਆਣਾ ਵਿਧਾਨ ਸਭਾ ਨੂੰ, ਕਿ ਬੀਜੇਪੀ ਵਾਲੇ ਜਿਹੜੇ ਉਹਨਾਂ ਦੀ ਪੰਜਾਬ ਵਿਰੋਧੀ ਜਿਹੜਾ ਚਿਹਰਾ ਹੈ ਅਮਿਤ ਸ਼ਾਹ ਦਾ ਤੇ ਮੋਦੀ ਦਾ, ਉਹ ਦਿਨੋਂ ਦਿਨ ਨੰਗਾ ਹੁੰਦਾ ਜਾ ਰਿਹਾ। ਤੋ ਅਸੀਂ ਇਦਾਂ ਦਾ ਡਾਕਾ ਜਿਹੜਾ, 1 ਇੰਚ ਵੀ ਜ਼ਮੀਨ ਜਿਹੜੀ ਉਹ Chandigarh ਦੀ ਕਿਸੇ ਨੂੰ ਨਹੀਂ ਦਿੱਤੀ ਜਾ ਸਕਦੀ। ਹਰਿਆਣਾ ਤੇ ਇੱਕ ਵੱਖਰੀ ਗੱਲ ਹੈ, ਕਿਸੇ ਨੂੰ ਵੀ ਨਹੀਂ ਦਿੱਤੀ ਜਾ ਸਕਦੀ। ਉਹਨਾਂ ਦਾ ਥੋੜਾ ਡੱਕਿਆ ਸੀ, ਸਾਡਾ ਆਪਣਾ ਪਾਣੀ ਸੀ, ਉਹਨਾਂ ਦਾ ਕਾਹਦਾ ਡੱਕਿਆ? ਸਾਡਾ ਹੀ ਉਹਨਾਂ ਦਾ। ਉਹਨਾਂ ਨਾਲ ਪੰਚਕੂਲਾ ਸ਼ਹਿਰ ਲੱਗਦਾ, ਆਪਣੇ ਸ਼ਹਿਰ ਤੇ ਬਣਾ ਲੈਣ, ਸਾਨੂੰ ਕੀ ਤੰਗੀ? ਪੰਚਕੂਲਾ ਸ਼ਹਿਰ ਹਰਿਆਣਾ ਦਾ ਹੈ, ਉਹ ਬਣਾ ਲੈਣ ਉੱਥੇ।
ਉਹਦੇ ਬਦਲੇ ਜ਼ਮੀਨ ਦਿੱਤੀ ਜਾ ਰਹੀ
ਉਹਦੇ ਸਾਨੂੰ ਜੋ ਉਹਦੇ ਬਦਲੇ ਜ਼ਮੀਨ ਦੇਣ ਡਏ ਆ, ਉਹ ਆਪਣੀ ਜ਼ਮੀਨ ਚ ਆਪੇ ਬਣਾਉਣ, ਸਾਡੀ ਜ਼ਮੀਨ ਕੱਲ ਅਸੀਂ Chandigarh ਕਿਉਂ ਦਈਏ? ਨਹੀਂ, ਉਹ ਗਲਤ ਹੈ। ਉਹ ਬੀਜੇਪੀ ਦਾ ਮਤਲਬ ਜਿਹੜਾ ਉਹ ਕਾਰਵਾਈ ਆ ਮੋਦੀ ਦੀ ਵੱਲੋਂ, ਉਹ ਬਹੁਤ ਗਲਤ ਹੈ। ਜਿਹੜਾ Chandigarh ਸ਼ਹਿਰ ਹੈ, ਇਹ ਖਰੜ ਜਿਹੜਾ ਪੰਜਾਬ ਦਾ ਮਤਲਬ ਇੱਕ ਸ਼ਹਿਰ ਸੀਗਾ, ਖਰੜ ਦੀ ਸਾਰੀ ਜ਼ਮੀਨ ਦੇ ਉੱਤੇ ਬਣਿਆ, ਪੰਜਾਬ ਦੇ ਪਿੰਡਾਂ ਦੀ ਜ਼ਮੀਨ ਆ ਉਹ। ਹਰਿਆਣੇ ਦਾ ਉੱਤੇ ਕੋਈ ਹੱਕ ਨਹੀਂ ਬਣਦਾ। ਧੱਕੇ ਨਾਲ ਮਤਲਬ ਜਿਹੜਾ ਉਹ ਬੀਜੇਪੀ ਵੱਲੋਂ ਉੱਥੇ ਜਗ੍ਹਾ ਦੇਣੀ ਚਾਹੁੰਦੀ ਹੈ ਹਰਿਆਣਾ ਵਿਧਾਨ ਸਭਾ ਨੂੰ। ਮੈਂ ਤਾਂ ਡਟ ਕੇ, ਸਾਡੀ ਪਾਰਟੀ ਵੀ, ਅਸੀਂ ਤਾਂ ਇਹਦੇ ਖਿਲਾਫ ਹਾਂ ਬਹੁਤ ਔਰ ਅਸੀਂ ਬਿਲਕੁਲ ਇਹ ਨਹੀਂ ਹੋਣ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਅੱਜ ਵਫਦ ਵੀ ਮਿਲਿਆ।
ਲੱਗਦਾ ਪੰਜਾਬ ਦੇ ਹੱਕਾਂ 'ਚ ਡਾਕਾ ਮਾਰਿਆ ਜਾ ਰਿਹਾ ਲਗਾਤਾਰ।
ਬਿਲਕੁਲ ਪੰਜਾਬ ਦੇ ਹੱਕਾਂ ਤੇ ਡਾਕਾ ਵੀ ਆ। ਪੰਜਾਬ ਵਿਰੋਧੀ ਜਿਹੜੀ ਨੀਤੀ ਅਸੀਂ ਰੋਜ਼ ਬੋਲਦੇ ਹਾਂ ਕਿ ਬੀਜੇਪੀ ਵਾਲੇ ਜਿਹੜੇ ਉਹਨਾਂ ਦੀ ਪੰਜਾਬ ਵਿਰੋਧੀ ਜਿਹੜਾ ਚਿਹਰਾ ਹੈ ਅਮਿਤ ਸ਼ਾਹ ਦਾ ਤੇ ਮੋਦੀ ਦਾ, ਉਹ ਦਿਨੋਂ ਦਿਨ ਨੰਗਾ ਹੁੰਦਾ ਜਾ ਰਿਹਾ। ਤੋ ਅਸੀਂ ਇਦਾਂ ਦਾ ਡਾਕਾ ਜਿਹੜਾ, 1 ਇੰਚ ਵੀ ਜ਼ਮੀਨ ਜਿਹੜੀ ਉਹ Chandigarh ਦੀ ਕਿਸੇ ਨੂੰ ਨਹੀਂ ਦਿੱਤੀ ਜਾ ਸਕਦੀ। ਹਰਿਆਣਾ ਤੇ ਇੱਕ ਵੱਖਰੀ ਗੱਲ ਹੈ, ਕਿਸੇ ਨੂੰ ਵੀ ਨਹੀਂ ਦਿੱਤੀ ਜਾ ਸਕਦੀ।
ਹਰਿਆਣਾ ਦੇ ਸੀਐਮ ਦੀ ਸਟੇਟਮੈਂਟ ਆਈ ਆ, ਕਹਿੰਦੇ ਪਹਿਲਾਂ ਸਾਡਾ ਪਾਣੀ ਡੱਕਿਆ ਇਹਨਾਂ ਪੰਜਾਬ ਵਾਲਿਆਂ ਨੇ ਤੇ ਹੁਣ ਜਿਹੜਾ ਵਾ ਵਿਧਾਨ ਸਭਾ ਜਿਹੜੀ।
ਉਹਨਾਂ ਦਾ ਥੋੜਾ ਡੱਕਿਆ ਸੀ, ਸਾਡਾ ਆਪਣਾ ਪਾਣੀ ਸੀ, ਉਹਨਾਂ ਦਾ ਕਾਹਦਾ ਡੱਕਿਆ? ਸਾਡਾ ਹੀ ਉਹਨਾਂ ਦਾ। ਉਹਨਾਂ ਨਾਲ ਪੰਚਕੂਲਾ ਸ਼ਹਿਰ ਲੱਗਦਾ, ਆਪਣੇ ਸ਼ਹਿਰ ਤੇ ਬਣਾ ਲੈਣ, ਸਾਨੂੰ ਕੀ ਤੰਗੀ? ਪੰਚਕੂਲਾ ਸ਼ਹਿਰ ਹਰਿਆਣਾ ਦਾ ਹੈ, ਉਹ ਬਣਾ ਲੈਣ ਉੱਥੇ।
ਉਹਦੇ ਬਦਲੇ ਜ਼ਮੀਨ ਦਿੱਤੀ ਜਾ ਰਹੀ
ਉਹਦੇ ਸਾਨੂੰ ਜੋ ਉਹਦੇ ਬਦਲੇ ਜ਼ਮੀਨ ਦੇਣ ਡਏ ਆ, ਉਹ ਆਪਣੀ ਜ਼ਮੀਨ ਚ ਆਪੇ ਬਣਾਉਣ, ਸਾਡੀ ਜ਼ਮੀਨ ਕੱਲ ਅਸੀਂ Chandigarh ਕਿਉਂ ਦਈਏ? Chandigarh ਸਾਡਾ ਦਿਲ ਹੈ ਸਰ, Chandigarh ਤੋਂ ਇੱਕ ਵੀ ਇੰਚ ਜਿਹੜੀ ਜ਼ਮੀਨ ਹੈ ਉਹ ਨਹੀਂ ਦਿੱਤੀ ਜਾ ਸਕਦੀ।
ਪਾਣੀ ਦਾ ਕਿਉਂ ਜ਼ਿਕਰ ਕਰਦੇ ਆ ਵਾਰ-ਵਾਰ ਪਾਣੀ?
ਉਹ ਪਾਣੀ ਐਵੇਂ ਬਹਾਨਾ ਜੀ, ਬਿਨਾਂ ਵਜ੍ਹਾ ਬੋਲਦੇ ਆ ਉਹ। ਕੋਈ ਉਹਨਾਂ ਨੂੰ ਪਤਾ ਪਾਣੀ ਸਾਡੇ ਕੋਲ ਹੈ ਨਹੀਂ। ਪਾਣੀ ਤੇ ਸਾਡਾ ਆਪਣਾ ਮਸਾਂ ਪੂਰਾ ਹੋਣ ਡਿਆ ਸੀ, ਜੇ ਹੋਊ ਤਾਂ ਕਿਸੇ ਨੂੰ ਦਾਂਗੇ, ਜਦੋਂ ਹੈ ਹੀ ਨਹੀਂ ਅਸੀਂ ਕਿੱਥੋਂ ਦੇਣਾ?
ਇਹ ਗੱਲਾਂ ਦਾ ਬੈਂਚ ਤੇ ਬਹਿ ਕੇ ਨਿਪਟਾਰਾ ਕਿਉਂ ਨਹੀਂ ਹੁੰਦਾ? ਕਿਉਂ ਏਦਾਂ ਸਿਆਸੀ ਬਿਆਨਬਾਜ਼ੀ ਬਾਰ-ਬਾਰ ਕੀਤੀ ਜਾਂਦੀ?
ਸਰ ਦੇਖੋ, ਇਹ ਜਿਹੜਾ ਸਾਡੇ ਤੇ ਸਾਡੀਆਂ ਸਰਕਾਰਾਂ ਦੇ ਖਿਲਾਫ ਦਿੱਲੀ ਤੇ ਪੰਜਾਬ ਤੇ ਪਹਿਲ ਬੀਜੇਪੀ ਆਲਰੇਡੀ ਹੈਗੀ ਆ ਕੇਂਦਰ ਦੇ ਵਿੱਚ, ਪਰ ਜਿਸ ਟਾਈਮ ਦੇ ਉੱਤੇ ਮਤਲਬ ਕੇਂਦਰ 'ਚ ਵੀ ਬੀਜੇਪੀ ਸੀ, ਪੰਜਾਬ 'ਚ ਅਕਾਲੀ ਦਲ ਨਾਲ ਬੀਜੇਪੀ ਦੀ ਸਰਕਾਰ ਸੀ, ਇਹ ਮੁੱਦੇ ਉਸ ਸਮੇਂ ਜਿਹੜਾ ਟੇਬਲ ਤੇ ਆਉਣੇ ਚਾਹੀਦੇ ਸੀ, ਉਸ ਸਮੇਂ ਇਹਨਾਂ ਨੇ ਲਿਆਂਦੇ ਨਹੀਂ। ਸਮਝਦੇ ਕਿ ਗੱਲ? ਇਹ ਜਦੋਂ ਸਰਕਾਰਾਂ ਪਹਿਲਾਂ ਵੀ ਡਾਕਟਰ ਮਨਮੋਹਨ ਸਿੰਘ ਸੀਗੇ ਪੰਜਾਬ ਦੇ ਸਰਕਾਰ ਬਾਦਲ ਸਾਹਿਬ ਦੀ, ਫਿਰ ਅਮਰਿੰਦਰ ਦੀ ਆਈ, ਉਹ ਗੱਲ ਸੁਣਦੇ ਪੰਜਾਬ ਦੀ, ਇਹ ਮਸਲੇ ਉਦੋਂ ਹੱਲ ਕਰਨੇ ਚਾਹੀਦੇ, ਪਰ ਇਹਨਾਂ ਨੇ ਕੀਤੇ ਨਹੀਂ, ਜਾਣ ਬੁੱਝ ਕੇ ਮਸਲੇ ਜਿਹੜੇ ਰੱਖੇ ਆ। ਪਰ ਅਸੀਂ ਵੱਲੋਂ ਜਿਹੜਾ ਉਹ ਬਿਲਕੁਲ ਸਪਸ਼ਟ ਕਰ ਦਿੰਦੇ ਹਾਂ, ਨਾ ਸਾਡੇ ਕੋਲ ਪਾਣੀ ਆ, ਨਾ Chandigarh ਦੇਣ ਲਈ ਕਿਸੇ ਨੂੰ ਜ਼ਮੀਨ।
ਧਾਲੀਵਾਲ।